ਪਹਿਲਾਂ ਪੰਜਾਬ ਸਰਕਾਰ ਵੱਲੋਂ ਵੀ ਦਿੱਤੇ ਗਏ ਦਿਸ਼ਾ ਨਿਰਦੇਸ਼ ਤਹਿਤ ਨਸ਼ਾ ਤਸਕਰਾਂ ਤੇ ਕਾਬੂ ਪਾਉਣ ਦੇ ਲਈ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਸੀ ਅਤੇ ਸਰਚ ਅਭਿਆਨ ਵੀ ਬੱਸ ਸਟੈਂਡ, ਰੇਲਵੇ ਸਟੇਸ਼ਨ ਆਦਿ ਥਾਵਾਂ ਤੇ ਚਲਾਏ ਜਾ ਰਹੇ ਸਨ। ਪਰ ਹੁਣ ਲੋਕ ਸਭਾ ਚੋਣਾਂ ਨੂੰ ਦੇਖਦਿਆਂ ਹੋਇਆਂ ਹੋਰ ਇਹਨਾਂ ਨੂੰ ਸਰਚ ਅਭਿਆਨਾਂ ਨੂੰ, ਕਾਸੋ ਅਭਿਆਨਾਂ ਨੂੰ ਸਖਤ ਸਖਤੀ ਦੇ ਨਾਲ ਕੀਤਾ ਜਾ ਰਿਹਾ ਹੈ। ਲਗਾਤਾਰ ਆਏ ਦਿਨ ਕਦੇ ਕਾਸੋ ਆਪਰੇਸ਼ਨ, ਕਦੇ ਸਰਚ ਅਭਿਆਨ। ਤਾਂ ਅੱਜ ਵੀ ਇਸ ਕੜੀ ਦੇ ਤਹਿਤ ਪੂਰੇ ਪੰਜਾਬ ਦੇ ਰੇਲਵੇ ਸਟੇਸ਼ਨ ਤੇ ਬੱਸ ਸਟੈਂਡਾਂ ਦੀ ਜਿਹੜੀ ਆ ਸਰਚ ਅਭਿਆਨ ਦੌਰਾਨ ਚੈਕਿੰਗ ਕੀਤੀ ਗਈ। ਤੁਸੀਂ ਤਸਵੀਰਾਂ ਦੇ ਤੇ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਤਸਵੀਰਾਂ ਜਿਹੜੀਆਂ ਹੈਗੀਆਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਭਾਗੀਰਥ ਸਿੰਘ ਮੀਨਾ ਜੀ ਆਪਣੀ ਖੁਦ ਦੀ ਦੇਖ ਰੇਖ ਦੇ ਵਿੱਚ ਆਪ ਖੁਦੋਂ ਨਾਲ ਹੈ ਔਰ ਉਹ ਰੇਲਵੇ ਸਟੇਸ਼ਨ, ਬੱਸ ਸਟੈਂਡ ਦੇ ਵਿੱਚ ਖੁਦ ਜਾ ਕੇ ਉਹਨਾਂ ਦੇ ਨਾਲ, ਆਪ ਦੇ ਨਾਲ, ਅਧਿਕਾਰੀਆਂ ਦੇ ਨਾਲ ਜਿਹੜੀ ਉਹ ਚੈਕਿੰਗ ਜਿਹੜੇ ਆ ਉਹ ਕਰ ਰਹੇ ਆ। ਤਾਂ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਨਸ਼ਾ ਤਸਕਰ, ਗੁੰਡਾ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਔਰ ਜੇਕਰ ਕੋਈ ਨਸ਼ਾ ਵੇਚਦਾ ਜਾਂ ਤਾਂ ਉਹ ਇਲਾਕਾ ਛੱਡ ਜਾਵੇ ਤੇ ਜਾਂ ਉਹ ਆਪਣਾ ਕਾਰੋਬਾਰ ਜਿਹੜਾ ਉਹ ਬੰਦ ਕਰ ਲਵੇ। ਜਿਹੜੇ ਗੁੰਡਾ ਅਨਸਰ ਜਾਂ ਗੈਂਗਸਟਰ ਹੈ, ਉਹਨਾਂ ਦੇ ਲਈ ਵੀ ਖਾਸ ਤੌਰ ਤੇ ਜੇਲ੍ਹਾਂ ਦੇ ਵਿੱਚ ਵੀ ਤੁਸੀਂ ਬੀਤੇ ਦਿਨ ਦੇਖਿਆ ਸੀ ਵੀ ਜੇਲ੍ਹਾਂ ਦੇ ਵਿੱਚ ਵੀ ਜਿਹੜੀ ਉਹ ਚੈਕਿੰਗ ਜਿਹੜੀ ਜਾਰੀ ਹੈ, ਉਹ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਹੁਣ ਜਿਹੜੀ ਆ ਉਹ ਬੱਸ ਸਟੈਂਡ ਤੇ ਅੱਜ ਜਿਹੜੀ ਬੱਸਾਂ ਦੇ ਵਿੱਚ, ਰੇਲਵੇ ਸਟੇਸ਼ਨਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਗੁੰਡਾ ਅਨਸਰ ਜਿਹੜੇ ਆ ਉਹ ਆਮ ਜਿਹੜੇ ਨਾਗਰਿਕਾਂ ਨੂੰ ਕਿਸੇ ਤਰ੍ਹਾਂ ਦੀ ਤੰਗ ਜਾਂ ਪਰੇਸ਼ਾਨ ਨਾ ਕਰਨ। ਐਸਐਸਪੀ ਸ਼੍ਰੀ ਭਾਗੀਰਥ ਮੀਨਾ ਜੀ ਦਾ ਕਹਿਣਾ ਹੈ ਕਿ ਜੇਕਰ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਤੰਗ ਪਰੇਸ਼ਾਨ ਕਰਦਾ ਹੈ, ਕੋਈ ਗੁੰਡਾ ਤੱਤਵ ਹੈ ਜਾਂ ਨਸ਼ਾ ਵੇਚਣ ਵਾਲਾ ਹੈ, ਤਾਂ ਤੁਸੀਂ ਉਹਨਾਂ ਦੇ ਨਾਲ ਦਿੱਤੇ ਹੋਏ ਨੰਬਰ ਜਿਹੜੇ ਆ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡਾ ਨਾਮ ਹੈ ਜਿਹੜਾ ਉਹ ਗੁਪਤ ਰੱਖਿਆ ਜਾਵੇਗਾ। ਤਾਂ ਆਓ ਹੁਣ ਆਪਾਂ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਐਸਐਸਪੀ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਤੋਂ।
काबू में आया?
ਦੇਖੋ ਜੀ, ਮਾਨਯੋਗ ਚੋਣ ਕਮਿਸ਼ਨ ਔਰ ਮਾਨਯੋਗ ਡੀਜੀਪੀ ਸਾਹਿਬ ਕੀ ਹਦਾਇਤਾਂ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਰੇਲਵੇ ਸਟੇਸ਼ਨ ਔਰ ਬੱਸ ਸਟੈਂਡ 'ਤੇ ਕਾਸੋ ਆਪਰੇਸ਼ਨ ਕੰਡਕਟ ਕਰਵਾਇਆ ਜਾ ਰਿਹਾ ਹੈਗਾ। ਉਸੇ ਲੜੀ ਦੇ ਵਿੱਚ ਸਾਡੇ ਐਸਪੀ ਸਾਹਿਬ ਅਭੀ ਰੇਲਵੇ ਸਟੇਸ਼ਨ 'ਤੇ ਕਾਸੋ ਕਰਕੇ ਆਏ ਸੀ ਵਿਦ ਟੀਮ ਔਰ ਮੈਂ ਇੱਥੇ ਬੱਸ ਸਟੈਂਡ ਦੇ ਵਿੱਚ ਆਇਆ। ਪੂਰੇ ਡਿਸਟ੍ਰਿਕਟ ਦੇ ਵਿੱਚ ਸਾਰੇ ਜੀਓ, ਐਸਐਚਓ ਇਸੀ ਆਪਰੇਸ਼ਨ ਦੇ ਵਿੱਚ ਲੱਗੇ ਹੋਏ ਹੈਗੇ। ਜਦੋਂ ਪੂਰਾ ਆਪਰੇਸ਼ਨ ਕੰਪਲੀਟ ਹੋ ਜਾਏ, ਉਸਕੇ ਬਾਅਦ में ਤੁਹਾਨੂੰ ਇਸਕੇ ਜੋ ਰਿਜ਼ਲਟ ਹੈ ਉਹ ਦੱਸੇ ਜਾਏਂਗੇ। ਬੇਸਿਕਲੀ ਤਾਂ ਯਹੀ ਹੈਗਾ ਕਿ ਲੋਕਾਂ ਦੇ ਵਿੱਚ ਇਹ ਸੈਂਸ ਆਫ ਸਿਕਿਉਰਿਟੀ ਹੋਣਾ ਚਾਹੀਦਾ ਕਿ ਪੁਲਿਸ ਹਰ ਤਰ੍ਹਾਂ ਸੇ ਐਕਟਿਵ ਹੈਗੀ, ਹਰ ਚੀਜ਼ਾਂ ਨੂੰ ਚੈੱਕ ਕਰ ਰਹੀ ਹੈਗੀ, ਤਾਂ ਕਿ ਬਿਲਕੁਲ ਨਿਸ਼ਪਕਸ਼ ਔਰ ਨਿਡਰ ਹੋ ਕੇ ਉਹ ਆਪਣਾ ਚੋਣ जो आपका ਪ੍ਰਯੋਗ ਕਰ ਸਕਣ।
ਸਰ, ਕੋਈ ਸੰਦਿਗਧ ਜਾਂ ਇਸ ਤਰ੍ਹਾਂ ਕੀ ਵਸਤੂ ਜਾਂ ਕੋਈ ਵਿਅਕਤੀ ਕਾਬੂ?
ਅਸੀਂ ਪਾਰਕਿੰਗ ਪਲੇਸ ਦੇ ਵਿੱਚ ਵੀ ਜੋ ਵੀ ਵਹੀਕਲ ਖੜੇ ਹੈਗੇ, ਉਹ ਵੀ ਅਸੀਂ ਚੈੱਕ ਕਰ ਰਹੇ ਹਾਂ। ਕੋਈ ਐਸਾ ਨਹੀਂ ਹੈ ਚੋਰੀ ਦਾ ਮੋਟਰਸਾਈਕਲ ਖੜਾ ਹੈ ਜਾਂ ਕਿਸੇ ਨੇ ਲਾ ਕੇ ਕੋਈ ਚੀਜ਼ ਉਹਦੇ ਵਿੱਚ ਰੱਖ ਦੀ ਹੋ, ਕਿਉਂਕਿ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਕੋਈ ਵੀ ਸਸਪੀਸ਼ੀਅਸ ਚੀਜ਼ ਤੁਹਾਨੂੰ ਤੁਹਾਡੇ ਨੇੜੇ ਨੇੜੇ ਦਿਖਾਈ ਦਿੰਦੀ ਹੈ, ਤੁਸੀਂ ਤੁਰੰਤ ਸਾਨੂੰ ਇਤਲਾਹ ਦਿਓ ਤਾਂ ਕਿ
ਸਰ, ਕੋਈ ਪੈਸੇ ਦਾ ਵੀ ਜਿਹੜਾ ਹੈਗਾ ਜੀ?
ਜੀ, ਸਾਰੇ ਨਾਕੇ ਅਸੀਂ ਲਗਾਏ ਹੋਏ, ਇੰਟਰ ਸਟੇਟ ਨਾਕੇ ਵੀ ਲੱਗੇ ਹੋਏ ਹੈ ਔਰ ਜੋ ਸਾਡੇ ਇੰਟਰ ਡਿਸਟ੍ਰਿਕਟ ਨਾਕੇ ਤੇ ਉਹ ਉੱਥੇ ਆਲਰੇਡੀ ਫੋਰਸ ਜੋ ਵੀ ਪੈਰਾਮੀਟਰ ਇਲੈਕਸ਼ਨ ਕਮਿਸ਼ਨ ਕੇ, ਉਹ ਸਾਰੀ ਅਸੀਂ ਹਦਾਇਤਾਂ ਨੂੰ ਇਨ ਬਿਨ ਪਾਲਣਾ ਕਰ।